ਪੂਰੇ ਪੰਜਾਬ ਦੇ ਵਿੱਚ ਭਿਖਾਰੀਆਂ ਦੇ ਡੀਐਨਏ ਨੂੰ ਟੈਸਟ ਕਰਨ ਵਾਸਤੇ ਹੁਣ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਵੇਖ ਨੂੰ ਮਿਲਿਆ ਸੀ ਜਦੋਂ ਇੱਕ ਭਿਖਾਰੀ ਦੇ ਉੱਤੇ ਪੁਲਿਸ ਅਧਿਕਾਰੀ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ ਹਾਲਾਂਕਿ ਇਹ ਸਾਰੀ ਜਾਣਕਾਰੀ ਜੋ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਹੈ ਉਸ ਵੱਲੋਂ ਦਿੱਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਜੋ ਭਿਖਾਰੀ ਨੇ ਉਹਨਾਂ ਦੇ ਡੀਐਨਏ ਅਤੇ ਉਹਨਾਂ ਦੇ ਬੱਚਿਆਂ ਦੇ ਡੀਐਨਏ ਜੋ ਨੇ ਉਹ ਕੀਤੇ ਜਾਣਗੇ ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਪਿੱਛੇ ਸਭ ਤੋਂ ਵੱਡਾ ਮਕਸਦ ਇਹ ਹੈ ਕਿ ਪਤਾ ਲੱਗ ਪਾਵੇ ਕਿ ਜੇ ਬੱਚੇ ਇਹਨਾਂ ਕੋਲ ਹਨ ਉਹ ਕੀ ਇਹਨਾਂ ਦੇ ਹਨ ਜਾਂ ਹੋਰ ਕਿਸੇ ਦੇ ਹਾਲਾਂਕਿ ਇਸ ਮਾਮਲੇ ਦੇ ਵਿੱਚ ਲਗਾਤਾਰ ਹੀ ਸਿਆਸਤ ਪੂਰੀ ਤਨਾਰਾ ਨਾਲ ਗਰਮੋਂਦੀ ਹੋਈ ਨਜ਼ਰ ਆ ਰਹੀ ਹੈ ਲੇਕਿਨ ਭਿਖਾਰੀਆਂ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਵੀ ਲਗਾਤਾਰ ਹੀ ਰੇਡ ਕੀਤੀਆਂ ਜਾ ਰਹੀਆਂ ਹਨ ਅਤੇ ਭਿਖਾਰੀਆਂ ਨੂੰ ਫੜ ਕੇ ਉਹਨਾਂ ਦੇ ਡੀਐਨਏ ਜੋ ਨੇ ਉਹ ਕਰਵਾਏ ਜਾ ਰਹੇ ਹਨ ਹੁਣ ਵੇਖਣਾ ਹੋਵੇਗਾ ਕਿ ਇਸ ਪਿੱਛੇ ਕੀ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਹਨ ਤੁਸੀਂ ਵੀ ਸੁਣੋ ਕੀ ਕਿਹਾ ਸਮਾਜ ਸੇਵੀਆਂ ਨੇ ਅਤੇ ਕਾਂਗਰਸੀ ਨੇਤਾਵਾਂ ਨੇ ਅਤੇ ਅਧਿਕਾਰੀਆਂ ਨੇ ਮੇਰਾ ਨਾਮ ਹਰਮਨਪ੍ਰੀਤ ਸਿੰਘ ਕਾਲੇਗੰਪੁਰ ਹੈ ਜੀ ਹਾਂਜੀ ਸਰ ਜਿਹੜੇ ਆ ਬਾਲ ਜਿਹੜੇ ਬੰਕਦੇ ਆ ਸਾਡੇ ਖਾੜੀ ਰਸਤੇ ਵਿੱਚ ਲੋਕਾਂ ਨੂੰ ਕੰਗ ਪਰੇਸ਼ਾਨ ਕਰਦੇ ਆ ਜਿਸ ਟੀਮ ਨੇ ਤੇ ਹੋਰ ਵੀ ਲੋਕਾਂ ਨੇ ਸਮਾਜ ਸੇਵਕਾਂ ਨੇ ਤੇ ਕੋਈ ਵੀ ਬਰਾਰੀ ਨਹੀਂ ਕਰਦੇ ਦੇਖੋ ਅਸੀਂ ਅੱਜ ਨਾਲ ਸਵੇਰ ਦੇ 7 ਵਜੇ ਦੇ ਆਣ ਕੇ ਤੇ ਇੱਥੇ ਨਾਲ ਨਾਲ ਦਾ ਧਿਆਨ ਰੱਖਣ ਦੇ ਸੀ ਕਿਉਂਕਿ ਅ ਡੀ ਸੀ ਸਾਹਿਬ ਨਾਲ ਕਾਫੀ ਦਿਨਾਂ ਤੋਂ ਹਨਾ ਗੱਲਬਾਤ ਚੱਲ ਰਹੀ ਸੀ ਤੇ ਉਹਨਾਂ ਨੇ ਹੀ ਸਾਨੂੰ ਇਸ ਕੰਮ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਸੀਂ ਕੋਈ ਗੱਲ ਨਹੀਂ ਤੁਸੀਂ ਕਰੋ ਠੀਕ ਹੈ ਉਹਨਾਂ ਨੇ ਆਪਣੀ ਟੀਮ ਭੇਜ ਕੇ ਇਹ ਜੋ ਵੀ ਹੈ ਨਾ ਅੱਜ ਕਾਰਵਾਈ ਕਰਾਈ ਉਹਦੇ ਵਿੱਚ ਕੀ ਹੈ ਇੱਕ ਇਹਨਾਂ ਦਾ ਸਰਗਨਾਕ ਆਬੂ ਆਇਆ ਸੀ ਸਵੇਰ ਤੋਂ ਧਿਆਨ ਰੱਖੋ ਪਤਾ ਕੀ ਕਰਦਾ ਸੀ ਪਹਿਲਾਂ ਸਵੇਰੇ ਉਹ ਲਿਆਇਆ ਉਹ ਬੱਚਿਆਂ ਨੂੰ ਆਟੋ ਤੋਂ ਉਤਾਰ ਕੇ ਤੇ ਫਿਰ ਉਹਨਾਂ ਨੂੰ ਜਾ ਕੇ ਤੇ ਛੱਡ ਦਿੱਤਾ ਕਿ ਤੁਸੀਂ ਮੰਗੋ ਤੇ ਉਹ ਕੀ ਕਰਦਾ ਸੀ ਕਦੀ ਪਾਣੀ ਕਦੀ ਰੋਟੀ ਤੇ ਆਪ ਉਹਨੇ ਪਕਾਣੇ ਲਾਏ ਸੀ ਉੱਥੇ ਸੋ ਇਥੇ ਮਕਸਦ ਸਾਡਾ ਇਹ ਸੀ ਕਿ ਵੇਖੋ ਠੀਕ ਆ ਜਮ ਜਮ ਕਮਾਉ ਵਸੀ ਨਹੀਂ ਵੇਖੋ ਗਰੀਬ ਆ ਵਿਚਾਰੇ ਅਸੀਂ ਇਹ ਨਹੀਂ ਕਹਿੰਦੇ ਪਰ ਇੱਥੇ ਸਾਡਾ ਅੰਮ੍ਰਿਤਸਰ ਬਦਨਾਮ ਹੋ ਰਿਹਾ ਸੀ ਜਦੋਂ ਅੰਮ੍ਰਿਤਸਰ ਦੇ ਅੰਦਰ ਐਂਟਰ ਕਰੀਦਾ ਸੀ ਨਾ ਜ਼ਿਆਦਾਤਰ ਲੋਕਾਂ ਦਾ ਇਹ ਕਹਿਣਾ ਸੀ ਕੋਈ ਮੰਗਤੇ ਆਉਂਦੇ ਸੀ ਉਹ ਤਾਂ ਇਹੀ ਸਮਝਦੇ ਸੀ ਕਿ ਅੰਮ੍ਰਿਤਸਰ ਦੇ ਮੰਗਤੇ ਆ ਤੇ ਸਭ ਤੋਂ ਵੱਧ ਜੇ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਕਿ ਪੰਜਾਬ ਸੂਬਾ ਮੰਗ ਕੇ ਨਹੀਂ ਖਾਂਦਾ ਵਰਲਡ ਦੇ ਵਿੱਚ ਗੱਲ ਜੀ ਸੰਤ ਪਵਿੱਤਰ ਗੁਰੂ ਨਗਰ ਦੀ ਪਵਿੱਤਰ ਧਰਤੀ ਐ ਇਸ ਤਰ੍ਹਾਂ ਦਾ ਕੰਮ ਹੋ ਰਿਹਾ ਕਿੰਨੀ ਬਿਲਕੁਲ ਉਹੀ ਮੈਂ ਦੱਸਣ ਲੱਗਾ ਕਿ ਪੰਜਾਬ ਜ਼ੂਬਾ ਇੱਕ ਮੰਗ ਕੇ ਖਾਣ ਵਾਲਾ ਜ਼ੂਬਾ ਨਹੀਂ ਆ ਤੇ ਇੱਕ ਅੰਮ੍ਰਿਤਸਰ ਜਿਹੜਾ ਕਿ ਸਿੱਖੀ ਦਾ ਧੁਰਾ ਸਾਡਾ ਉੱਥੇ ਹੀ ਮੇਨ ਜਦੋਂ ਇੰਟਰਸ ਦੇ ਉੱਤੇ ਇਹ ਮੰਗਤੇ ਮੰਗਦੇ ਸੀ ਉਹ ਸਾਡਾ ਬਹੁਤ ਜ਼ਿਆਦਾ ਗਲਤ ਸਾਨੂੰ ਦੁੱਖ ਹੁੰਦਾ ਸੀ ਇਹ ਹੁਣ ਇੱਥੇ ਕੀ ਆ ਕੇ ਇਹਨਾਂ ਦੇ ਡੀਐਨਏ ਟੈਸਟ ਕਰਾ ਕੇ ਇਹਨਾਂ ਦੇ ਆਧਾਰ ਕਾਰਡ ਦੇਖ ਕੇ ਜਿੱਥੋਂ-ਜਿੱਥੋਂ ਦੇ ਰਹਿਣ ਵਾਲੇ ਉੱਥੇ ਵਾਪਸ ਭੇਜਿਆ ਜਾਊਗਾ ਇੱਥੇ ਅਸੀਂ ਆਪਣੀ ਅਗਵਾਈ ਪਾਈ ਆ ਕਿ ਇਹਦੇ ਵਿੱਚ ਜਿਹੜਾ ਇਹਨਾਂ ਤੋਂ ਡੀਡੀਆਰ ਕਟਾਇਆ ਥਾਣੇ ਤੋਂ ਇਹਦੇ ਵਿੱਚ ਸੋਨੂ ਜੀ ਨੇ ਤੇ ਮੇਰਾ ਨਾਂ ਪਾਇਆ ਵਾ ਕਿਉਂਕਿ ਸਾਡੇ ਸਾਹਮਣੇ ਸਾਰਾ ਕੁਝ ਹੋਇਆ ਅਸੀਂ ਕੀਤਾ ਅਸੀਂ ਸਵੇਰ ਦੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰ ਰਹੇ ਇਹਨਾਂ ਚੈਨਲ ਵਾਲੇ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਕਿ ਤੁਸੀਂ ਸਾਡਾ ਬਹੁਤ ਸਹਿਯੋਗ ਕੀਤਾ ਸੋ ਮੁੱਖੀ ਗੱਲ ਇਹ ਆ ਕਿ ਇਹ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੋੜ ਨੇ ਛੋਟੇ-ਛੋਟੇ ਇਹਨਾਂ ਨੂੰ ਖਤਮ ਕਰਨਾ ਇਹ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ ਇਕੱਲੀ ਸਾਡੀ ਨਹੀਂ ਆ ਹਾਂਜੀ ਹਾਂ ਜੀ ਸਰ ਅੱਜ ਸਰ ਆਪਣਾ ਨਾਮ ਪਤਾ ਕਰੀ ਮੇਰਾ ਨਾਮ ਤਰਨਜੀਤ ਸਿੰਘ ਜਿਲ੍ਹਾ ਬਾਸਰਖੇ ਅਫਸਰ ਅਸੀਂ ਕੀ ਕਾਰਵਾਈ ਕੀਤੀ ਹੈ ਅੱਜ ਆ ਜਦੇ ਆਪਣੇ ਜੀਮਾ ਜੋ ਪ੍ਰੋਜੈਕਟਰ ਦੀ ਸਮਾਜਿਕ ਕਾਇਸਤੀ ਬਾਲ ਵਿਕਾਸ ਭਾਗ ਵੱਲੋਂ ਜਿਹੜੀ ਬਾਲ ਪਿੱਖੇ ਨੇ ਤੇ ਰੇਡਾਂ ਚੱਲ ਰਹੀਆਂ ਸੀ ਉਹਨਾਂ ਲਗਾਤਾਰ ਸੰਬੰਧ ਵਿੱਚ ਅਸੀਂ ਅੱਜ ਫੇਰ ਆਏ ਸੀ 골ਡਨ ਗੇਟ ਤੁਹਾਨੂੰ ਪਤਾ ਲੱਗਾ ਕਿ ਤੇ ਬੱਚੇ ਬਾਲ ਦੇ ਖਿਆਲ ਤੇ ਪੇਰੈਂਟ ਮੰਗਾ ਰਹੇ ਨੇ ਤੇ ਆ ਕੇ ਰੈਸਿੰਗ ਕੀਤਾ ਤੇ ਇਹਨਾਂ ਨੂੰ ਬਾਲ ਭਲਾਈ ਕਮੇਟੀ ਪੇਸ਼ ਕੀਤਾ ਜਾਵੇਗਾ ਸਮਾਜ ਸੇਵੀ ਸਾਡੇ ਨਾਲ ਆਏ ਆ ਸਾਰਿਆਂ ਨੇ ਸਹਿਯੋਗ ਕੀਤਾ ਸਾਰੇ ਇਹੀ ਕਹਿ ਰਹੇ ਇਹਨਾਂ ਬਹੁਤ ਮਦਦ ਕੀਤਾ ਤੇ ਜੀ ਇਹਨਾਂ ਨੂੰ ਲੈ ਕੇ ਤੋਂ ਬਾਲ ਭਲਾਈ ਫਰਦਰ ਕਾਰਵਾਈ ਕਰਾਂਗੇ ਕੀ ਕਰਨਾ ਕੀ ਨਹੀਂ ਤੁਸੀਂ ਹੁਣ ਥਾਣੇ ਪਹੁੰਚਿਓ ਕੀ ਕਾਰਵਾਈ ਥਾਣੇ ਕੀਤੀ ਇੱਥੇ ਜਾ ਕੇ ਡੀਡੀਆਰ ਕਿ ਦਿੱਤੀ ਆ ਜੀ ਇਨਫੋਰਮੇਸ਼ਨ ਦਿੱਤੀ ਆ ਕਿ ਆ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਕਾ ਬੱਚੇ ਰੈਸਕਿਊ ਕੀਤੇ ਆ ਨਾ ਬਸ ਇਹ ਜਸਤੀ ਇਨਫੋਰਮੇਸ਼ਨ ਇਹਨੇ ਬੱਚੇ ਕਾਬੂ ਕੀਤੇ ਕਿ ਇਹਦੇ ਚ ਬੱਚੇ ਕਾਬੂ ਕੀਤੇ ਗਿਆ ਦੋ ਬੱਚੇ ਦੋ ਬੱਚੇ ਤੇ ਦੋ ਔਰਤਾਂ ਤੇ ਇੱਕ ਆੜਤੀ ਹਾਂ ਜੀ ਉਹਨਾਂ ਕੋ ਉਧਾਰ ਕਾਰਡ ਵਗੈਰਾ ਇਹ ਨਾ ਜਾ ਕੇ ਇਨਕੁਆਇਰੀ ਦਾ ਪਾਰਟ ਉੱਥੇ ਜਾ ਕੇ ਬਾਲ ਪ੍ਰਾਇਮਰੀ ਕੁਇਟ ਪਤਾ ਕਰਾਂਗੇ ਜਿਨ੍ਹਾਂ ਦਾ ਤੋਂ ਆਧਾਰ ਕਾਰਡ ਹੈਗੇ ਆ ਇਹਨਾਂ ਦਾ ਦੇਖਾਂਗੇ ਕੀ ਹੈਗਾ ਜੇ ਨਹੀਂ ਹੈਗਾ ਡੀਐਨਏ ਟੈਸਟ ਲੇ ਲਿਖਾਂਗੇ ਠੀਕ ਹੈ ਜੇ ਡੀਨੈਨ ਰਿਪੋਰਟ ਪੋਜੀਟਿਵ ਆ ਗਿਆ ਫਿਰ ਆ ਰਿਸਟੋਰ ਕਰਦਾਂਗੇ ਨਾ ਆਪੇ ਭੇਜਦੇ ਜੇ ਨਹੀਂ ਆਇਆ ਤੇ ਮੇਰਾ ਐਫਆਈਆਰ ਤੇ ਹੁਕਮ ਦੇ ਦਿੱਤੇ ਜਾਣਗੇ ਠੀਕ ਹੈ ਜਿਓ ਕੇ ਬੱਚਾ ਤਾਂ ਇਹ ਲਗਾਤਾਰ ਆਤਾ ਜਾ ਰਿਹਾ ਹੈ ਕਾਫੀ ਸਮੇਂ ਤੇ ਲਗਾਤਾਰ ਜਾ ਰਿਹਾ ਹੋ ਤੇ ਇਸੇ ਨਾਲ ਵੀ ਐਫਆਈਆਰ ਕਾਰੀ ਨਿਰਮਾ ਦੇਵੀ ਦੇ ਰਿਸ਼ਤੇ ਚਾਹ ਕਰੇ ਕੀਤੀ ਸੀ ਉਹਦਾ ਪ੍ਰਸ਼ਾਸਨ ਦੋਰ ਤੋਂ ਬਾਅਦ ਕਰਦੇ ਹੋਇਆ ਕਾਰਵਾਈ ਕਰ ਦਿੰਦੇ ਆਂ ਤੇ ਚੰਨਮ ਜੀ ਦੇ ਡਾਕਟਰ ਠੀਕ ਹੈ